ਫਿਲੋਰ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਅਕਲਪੁਰ ਰੋਡ ਤੇ ਰਹਿ ਰਹੀਆਂ ਮਾਵਾਂ ਧੀਆਂ ਦੇ ਘਰ ਤੇ ਰਾਤ ਦੇ ਇੱਕ ਵਜੇ ਚਿੱਟੇ ਰੰਗ ਦੀ ਕਾਰ ਵਿੱਚ ਆਏ ਦੋ ਅਣਪਛਾਤੇ ਹਮਲੇਵਾਰਾਂ ਨੇ ਇੱਕ ਤੋਂ ਬਾਅਦ ਇੱਕ ਤਿੰਨ ਫਾਇਰ ਕਰਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ। ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਸਾਨੂੰ ਨੀਰੂ ਜੱਸਲ ਤੇ ਕੋਮਲ ਜੱਸਲ ਨੇ ਇਤਲਾਹ ਦਿੱਤੀ ਸੀ ਕਿ ਸਾਡੇ ਘਰ ਗੋਲੀਆਂ ਚੱਲੀਆਂ ਹਨ। ਅਸੀਂ ਮੌਕੇ ਤੇ ਗਏ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਿਸ ਤੋਂ ਬਾਅਦ ਨੀਰੂ ਜੱਸਲ ਨੇ ਦੱਸਿਆ ਕਿ ਉਸ ਦਾ ਮੁੰਡਾ ਜੋਗੇਸ਼ ਜੱਸਲ ਅਮਰੀਕਾ ਵਿੱਚ ਹੈ ਤੇ ਉਹ ਸੁਖਬੀਰ ਸਿੰਘ ਭੁੱਲਰ ਕੋਲ ਟਰੱਕ ਟਰਾਲਾ ਚਲਾਉਂਦਾ ਸੀ। ਉਸਨੇ ਕੰਮ ਕਰਾ ਲਿਆ, ਪਰ ਉਸ ਦਾ ਅੱਠ ਹਜ਼ਾਰ ਡਾਲਰ ਨਹੀਂ ਦਿੱਤਾ। ਉਸ ਤੋਂ ਬਾਅਦ ਜੋਗੇਸ਼ ਨੇ ਸੁਖਬੀਰ ਸਿੰਘ ਭੁੱਲਰ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ ਤੇ ਸਾਰੀ ਹੱਡਬੀਤੀ ਵੀਡੀਓ ਵਿੱਚ ਬਿਆਨ ਕਰ ਦਿੱਤੀ। ਨੀਰੂ ਜੱਸਲ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ ਤੇ ਉਹਨਾਂ ਦੇ ਘਰ ਇਸ ਹਮਲੇ ਤੋਂ ਪਹਿਲਾਂ ਦੋ ਵਿਅਕਤੀ ਆਏ ਸਨ, ਜੋ ਡੱਬਾ ਦਿੰਦੇ ਬਹਾਨੇ ਆਏ ਸਨ, ਜਿਨ੍ਹਾਂ ਨੇ ਕਿਹਾ ਕਿ ਉਹ ਫਿਲੌਰ ਤੋਂ ਹੀ ਹਨ, ਜਿਨ੍ਹਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਉਹ ਆਪਣੇ ਮੁੰਡੇ ਨੂੰ ਕਹਿ ਕੇ ਵੀਡੀਓ ਡਿਲੀਟ ਕਰਵਾ ਦੇਣ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਉਸ ਤੋਂ ਬਾਅਦ ਜੱਸਲ ਪਰਿਵਾਰ ਨੂੰ ਧਮਕੀਆਂ ਮਿਲਣ ਲੱਗ ਪਈਆਂ। ਪੁਲਿਸ ਨੇ ਨੀਰੂ ਜੱਸਲ ਦੇ ਬਿਆਨਾਂ ਤੇ ਸੁਖਬੀਰ ਸਿੰਘ ਭੁੱਲਰ ਸਮੇਤ ਦੋ ਅਣਪਛਾਤਿਆਂ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਗੋਲੀ ਚਲਾਉਣ ਵਾਲੇ ਵੀ ਜਲਦੀ ਫੜੇ ਜਾਣਗੇ। ਗੋਲੀ ਨੂੰ ਲੈ ਕੇ ਪਰਿਵਾਰ ਬਹੁਤ ਜ਼ਿਆਦਾ ਡਰਿਆ ਹੋਇਆ ਹੈ। ਲਓ ਤੁਸੀਂ ਵੀ ਦੇਖੋ, ਕਾਰ ਸਵਾਰ ਹਮਲਾਵਰਾਂ ਵੱਲੋਂ ਚਲਾਈ ਜਾ ਰਹੀ ਸੀ ਗੋਲੀਆਂ ਦੀ ਸੀਸੀਟੀਵੀ ਤਸਵੀਰਾਂ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਗਗਨ ਕੁਮਾਰ, ਪੰਚ।
ਅਹ ਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ ਹਾਂਜੀ।
ਠੀਕ ਹੈ। ਇਹ ਤੁਹਾਡੇ ਪਿੰਡ ਵਿੱਚ ਇੱਥੇ ਅਹ, ਬੀਤੇ ਦਿਨ ਗੋਲੀਆਂ ਚੱਲੀਆਂ ਹੈਗੀਆਂ ਰਾਤ ਨੂੰ। ਇੱਥੇ ਦੋ ਮਾਵਾਂ ਧੀਆਂ ਰਹਿੰਦੀਆਂ ਇਕੱਲੀਆਂ ਘਰ ਦੇ ਵਿੱਚ।
ਹਾਂ ਹਾਂਜੀ ਹਾਂਜੀ।
ਰਾਤ ਨੂੰ ਇਹਨਾਂ ਤੇ ਅਟੈਕ ਹੋਇਆ, ਤਿੰਨ ਫਾਇਰ ਹੋਏ ਹੈਗੇ ਆ। ਕੀ ਤਰ੍ਹਾਂ ਮਾਮਲਾ ਹੈਗਾ? ਤੁਸੀਂ ਇੱਥੇ ਨਾਮ ਅਹ, ਮੌਕੇ ਤੇ ਮੌਜੂਦਾ ਪੰਚ ਹੈਗੇ ਹੋ।
ਮੈਨੂੰ ਸਵੇਰੇ ਪੌਣੇ ਛੇ ਵਜੇ ਇਸ ਗੱਲ ਦਾ ਪਤਾ ਲੱਗਾ ਤੇ ਜਦੋਂ ਆ ਕੇ ਦੇਖਿਆ, ਇਹਨਾਂ ਨੇ ਮੈਨੂੰ ਸਾਰਾ ਮੌਕਾ ਦਿਖਾਇਆ।
ਜੀ। ਜੀ।
ਮੌਕਾ ਦਿਖਾਉਣ ਤੋਂ ਫਿਰ ਇਹਨਾਂ ਨੂੰ ਪੁੱਛਿਆ, ਇੱਕ ਸੌ ਬਾਰਾਂ ਦੇ ਕਹਿੰਦੇ ਕੀਤਾ ਸੀ, ਪੁਲਿਸ ਅਫਸਰ ਆਏ ਸੀ, ਚੈੱਕ ਕਰਕੇ ਗਏ ਤੇ ਦੋ ਕਹਿੰਦੇ ਖੋਲ ਵੀ ਨਾਲ ਲੈ ਕੇ ਗਏ ਆ ਇੱਥੇ ਮੁਲਾਜ਼ਮ।
ਜੀ।
ਤੇ ਉਸ ਤੋਂ ਬਾਅਦ ਫਿਰ ਤਿੰਨ ਦਿਨ ਹੋ ਗਏ, ਫਿਰ ਕਾਰਵਾਈ ਮੁੜ ਕੇ ਕੋਈ ਹੋਈ ਨਹੀਂ ਇਹਨਾਂ ਦੇ, ਪ- ਪੁੱਛਣ ਨਹੀਂ ਆਇਆ ਕੋਈ ਵੀ ਕੀ ਗੱਲਬਾਤ ਨਹੀਂ ਹੋਈ ਆ।
ਜੀ।
ਤੇ ਬਾਕੀ ਰਿਟਨ ਚ ਐਪਲੀਕੇਸ਼ਨ ਪਹਿਲਾਂ ਹੀ ਦਿੱਤੀ ਹੋਈ ਸੀਗੀ।
ਠੀਕ ਹੈ ਜੀ।
ਤੇ ਉਹਦੇ ਸੰਬੰਧ ਚ ਜੋ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਸਿਕਿਉਰਿਟੀ ਵਗੈਰਾ ਮੁਹੱਈਆ ਕਰਾਈ ਜਾਵੇ।
ਹਾਂਜੀ ਸਰ, ਇੱਕ ਫਿਲੌਰ ਵਿੱਚ ਗੋਲੀ ਚੱਲਦੀ ਹੈ, ਕੀ ਮਾਮਲਾ ਹੈਗਾ ਸਰ?
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ, ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਏ ਦੇ ਵਿੱਚ ਰਹਿੰਦੇ ਨੇ, ਜਿਹਨਾਂ ਸਾਡੇ ਕੋਲ ਰ- ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ ਸੀਸੀਟੀਵੀ ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ ਤੇ ਮੌਕੇ ਤੇ ਜਾ ਕੇ ਮੈਂ ਤੇ ਡੀਐਸਪੀ ਸਾਹਿਬ ਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ ਯੂ ਐਸ ਏ ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ ਅੱਠ ਹਜ਼ਾਰ ਡਾਲਰ ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਜਿਸ ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ ਤੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਵੀਰ ਸਿੰਘ ਭੁੱਲਰ ਆ, ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ ਤੇ ਦੋ ਅਣਪਛਾਤੇ ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟਰੇਸ ਕਰ ਲਿਆ। ਸੁਖਵੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟਰੇਸ ਕੀਤਾ ਜਾ ਰਿਹਾ।
ਸਰ, ਕੋਈ ਗ੍ਰਿਫਤਾਰੀ ਹੋਈ ਸਰ ਇਹ 'ਚ ਕੋਈ?
ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਜਲਦੀ ਇਹਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਫਾਇਰ ਹੋਏ ਸੀ?
ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਕੋਈ ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।